ਬੋਲੋ ਬੇਟਾ ਕੀ ਕਹਾ ਜਾਣੇ ਸੰਗਤ ਨੂੰ ਹਾਂ ਬਾਬਾ ਜੀ ਸਾਡੀ ਮਦਦ ਕਰਦੇ ਮੈਂ ਅੱਜ ਕਿੱਥੇ ਆਏ ਹੋ ਤੁਸੀਂ ਬਾਬਾ ਜੀ ਦੇ ਅੱਛਾ ਤੁਹਾਡੀ ਮਦਦ ਕੌਣ ਕਰਦਾ ਪਿਆ ਹੁਣ ਬਾਬਾ ਜੀ ਸੰਗਤ ਜੀ ਵੀ ਕਰਦੇ ਹਨ ਤੇ ਤੁਹਾਨੂੰ ਅੱਖਾਂ ਨੂੰ ਕੀ ਪ੍ਰੋਬਲਮ ਆਈ ਬੇਟਾ ਕਿਉਂ ਨਹੀਂ ਦਿਖਦਾ ਪਿਆ ਕੀ ਹੋਇਆ ਸੀ ਮੰਮਾ ਨੇ ਚਿੱਕੇ ਅੱਛਾ ਮੰਮਾ ਨੇ ਕੁੱਟਿਆ ਮਾਰਿਆ ਸੀ ਏ ਅੱਜ ਸਾਡੇ ਕੋਲ ਨਾ ਦਿਵਾਨ ਸੀ ਬੇਟੀ ਆ ਤੁਹਾਨੂੰ ਕਾਫੀ ਚਿਰਾਂ ਤੋਂ ਪਤਾ ਹੈ ਕਿ ਇਹ ਵੀਡੀਓ ਜਿਹੜੀ ਹੈ ਚਲਦੀ ਪਈ ਸੀ ਇਹਦੀ ਮੰਮਾ ਵੱਲੋਂ ਇੱਥੇ ਤਸ਼ੱਦਦ ਕੀਤਾ ਗਿਆ ਮਾਤਾ ਵੱਲੋਂ ਕੁੱਟਿਆ ਮਾਰਿਆ ਬੈੱਡ ਤੋਂ ਥੱਲੇ ਛੁਟਾਇਆ ਗਿਆ ਕਈ ਵਾਰ ਤੇ ਇਹਦੀ ਪੁੱਤਰੀ ਜਿਹਨੇ ਸੁੰਗੜ ਚੁੱਕੀ ਹੈ ਇਹਦੇ ਪਿਤਾ ਥਾਂ ਥਾਂ ਲੈ ਕੇ ਫਿਰਦੇ ਨੇ ਕੋਈ 2-3 ਸਾਲ ਤੋਂ ਅਸੀਂ ਇਹ ਪਰਿਵਾਰ ਨਾਲ ਜੁੜੇ ਹਰ ਪ੍ਰਕਾਰ ਦੀ ਮਦਦ ਕਰਦੇ ਆਂ ਆਪ ਸੰਗਤ ਸਿਰ ਜੁੜਦੇ ਹੋ ਤੇ ਬੱਚੀ ਨੂੰ ਹਰ ਜਗ੍ਹਾ ਟੈਸਟ ਵੀ ਇਹਦੇ ਪਿਤਾ ਜੀ ਵੱਲੋਂ ਕਰਵਾਇਆ ਗਿਆ ਚੈੱਕਅਪ ਕਰਵਾਇਆ ਗਿਆ ਅਰਦਾਸ ਕਰਿਓ 18 ਬੱਚੀ ਜਾਨੀ ਤੇ ਪੁੱਤਰੀਆਂ ਸੁੰਗੜ ਕੇ ਕਹਿੰਦੇ ਪਿੱਛੋਂ ਲਾਈਟ ਜਾ ਚੁੱਕੀ ਆ ਦੋਨੋਂ ਅੱਖਾਂ ਬੇਟੀ ਦੀਆਂ ਦਿਵਾਂਸੀ ਨਾਮ ਐ ਨਹੀਂ ਮਤਲਬ ਦਿਖਦਾ ਪਿਆ ਬੇਟੀ ਉਹ ਤੇ ਹੋਰ ਬੱਚੇ ਤੁਸੀਂ ਸੰਗਤ ਨੂੰ ਕੀ ਅਪੀਲ ਕਰਨੀ ਚਾਹੁੰਦੇ ਅੱਜ ਠਿਕਰੀ ਵਾਲ ਆਏ ਹੋ ਸਾਡੇ ਕੋਲੋਂ ਤੇ ਸੰਗਤ ਨੂੰ ਕੀ ਕਹਿਣੇ ਚਾਹੁੰਦੇ ਆਪਣੇ ਬਾਰੇ ਮਦਦ ਵਾਸਤੇ ਜਾਂ ਆਪਣੇ ਪਰਿਵਾਰ ਦਾ ਆਪਣਾ ਲਾਜ ਵਾਸਤੇ ਤੁਸੀਂ ਸੰਗਤ ਨੂੰ ਜੋ ਕਹੋਗੇ ਸੰਗਤ ਤੁਹਾਡੀ ਪ੍ਰਾਰਥਨਾ ਸੁਨੇਗੀ ਕੀ ਕਹਿਣਾ ਚਾਹੁੰਦੇ ਦੱਸੋ ਕੈਮਰਾ ਚੱਲਦਾ ਪਿਆ ਬੇਟਾ ਮਦਦ ਲਈ ਮਦਦ ਵਾਸਤੇ ਬੇਟਾ ਸੰਗਤ ਜੀ ਅੰਨਰੇ ਵੀ ਹੋਏ ਬੱਚੇ ਦੀ ਮਦਦ ਕਰਨੀ ਆਪਾਂ ਜਿਸ ਤਰ੍ਹਾਂ ਹੁਣ ਪਰਿਵਾਰ ਕਰਦੇ ਆਏ ਪਤਾ ਕਿਸ ਵੀ ਲੱਗਦਾ ਪਿਆ ਇੱਕ ਲਾਈਵ ਵੀਡੀਓ ਵੀ ਚੱਲ ਰਹੀ ਹੈ ਸਮਾਜ ਸੇਵਾ ਸੰਸਥਾ ਠਿਕਰੀਵਾਲ ਫੇਸਬੁਕ ਆਈਡੀ ਦੇ ਉੱਤੋਂ ਤੁਸੀਂ ਉਹ ਵੀ ਚੈੱਕ ਕਰਨੀ ਤੇ ਛੋਟੇ ਸ਼ਾਰਟ ਵੀ ਲੈ ਰਹੇ ਆ ਲਾਈਵ ਹੀ ਚਲਾਵਾਂਗੇ ਅੱਜ ਪਿੰਡ ਠਿਕਰੀਵਾਲ ਸਾਡੇ ਕੋਲੇ ਸਾਡੇ ਘਰੇ ਪਹੁੰਚੇ ਨੇ ਪਰਿਵਾਰ ਤੇ ਮਕੇਰੀਆਂ ਤੋਂ ਪਰਿਵਾਰ ਹੈ ਤੇ ਬੇਟੀ ਦੇ ਮਾਨਸਿ ਜਿਹੜੀ ਦੋਆ ਮਾਤਾ ਪਿਤਾ ਦੇ ਚੱਕਰ ਵਿੱਚ ਇਹ ਬੀਸੀ ਦੀ ਵਿਚਾਰੀ ਜਿਹਦੀ ਜ਼ਿੰਦਗੀ ਨਰਕ ਤੋਂ ਭੈੜੀ ਹੋ ਚੁੱਕੀ ਆ ਬਿਲਕੁਲ ਕੁਝ ਨਿਕਦਾ ਨਹੀਂ ਆ ਤੇ ਬੱਚੀ ਦਾ ਸਾਡੇ ਨਾਲ ਇੰਨਾ ਪਿਆਰ ਹੈ ਕਿ ਬੱਚੇ ਕਿਸ ਤਰ੍ਹਾਂ ਫਤੇ ਬੁਲਾਉਂਦੇ ਹੁੰਨੇ ਹੋ ਬੁਲਾਓ ਬਾਈ ਗੁਰਜੀ ਕੀ ਕਲਚਾ ਬਾਈ ਗੁਰਜੀ ਕੀ ਫਤੇ ਉਹ ਜੇ ਇਸ ਤਰ੍ਹਾਂ ਫਤੇ ਬੁਲਾਉਂਦੇ ਹੋ ਚਲੋ ਬਾਈ ਗੁਰੂ ਦਾ ਬਦਨਾਮ ਨਹੀਂ ਨੇ ਹਾਂਜੀ ਠੀਕ ਆ ਚਲੋ ਪੰਦ ਕੱਢ ਦਿਓ ਫਿਰ ਚਲਾਉਂਦੇ ਆਂ ਬਾਕੀ ਤੂੰ ਆਪਣੀਆਂ ਮੁਰਗੀਆਂ ਨਾਲ ਮਲਾ ਰਹੇ ਛੋਟੀ ਛੋਟੀ ਕੁਕੜੀਆਂ ਵੇਖਣੇ ਮੁਰਗੇ ਵੇਖਣੇ ਦੰਦੀ ਤੇ ਨਹੀਂ ਵੱਢਣਗੇ ਤੇਰੇ ਹਾਂ ਦੰਲਾ ਦਾ ਦੰਲਾ ਦਾ ਹਾਂ ਆਉ ਤਨ ਮਕਾਉਂ ਜੀ ਕੇ ਸਹਾਰਾ ਆ ਆ ਆ ਆ ਦੱਦੇ ਬਾਬਾ ਜੀ ਕਿੱਧਰ ਖਲੋਤੇ ਭਲਾ ਬਾਤ ਸਮਝ ਦਿਓ ਕਿਹੜੀ ਚ ਇੱਧਰ ਕੇ ਇੱਧਰ ਇੱਧਰ भज के भज के भज के भज के ओ मर गए मेरे बच्चे आ जा आ जा हैं कौन है ये मेरी मम्मी है माता श्री हैं हाँ? रोटियां पे खा लेनी है रोटियां पे खा लेने है आ जाने तेरी अखा की नौशनी आ जाने ਤਾਪਿਆ ਉਹ ਆਪੇ ਤੇਜੀ ਵੀ ਕਰ ਲਾਉਂਦੇ ਉੱਥੋਂ ਕਰਾ ਲਿਆ ਟੈਸਟ ਹਾਂ ਸਾਰੇ ਸਵਾਰ ਲੈ ਕੇ ਅੰਬਾਪਾ ਜੀ ਹਨ ਸੰਗਤ ਬੈਠੀ ਆ ਜੀ ਕਰਨ ਹਾਰ ਸੰਗਤ ਨੇ ਕਰਨਾ ਸਾਰਾ ਕੁਝ ਵੀ ਲੋ ਤੇ ਤੁਹਾਡੇ ਸਹਿਯੋਗ ਸਦਕਾ ਇਹ ਕਾਰਜ ਰਾਸ ਹੋਣ ਦੇ ਰਾਸ ਹੋ ਆ ਉਹ ਅੰਦਰ ਬੈਠੀ ਨੇ